ਮੁੱਠਭੇੜ ਹੋਈ ਹੈ, ਦੋਵਾਂ ਪਾਸਿਓਂ ਗੋਲੀਆਂ ਚੱਲੀਆਂ ਨੇ ਤੇ ਇੱਕ ਜਿਹੜਾ ਲੁਟੇਰਾ ਉਸਦੇ ਪੈਰ ਤੇ ਗੋਲੀ ਲੱਗੀ ਹੈ ਤੇ ਉਹ ਬੁਰੀ ਤਰ੍ਹਾਂ ਜ਼ਖਮੀ ਵੀ ਹੋਇਆ। ਦੱਸ ਦਈਏ ਕਿ 25 ਲੱਖ ਦੀ ਲੁੱਟ ਦਾ ਇਹ ਮਾਮਲਾ ਹੈ, ਜਿਸ ਦੀ ਰਿਕਵਰੀ ਕਰਨ ਪੁਲਿਸ ਪਹੁੰਚੀ ਸੀ, ਜਿਸ ਤੋਂ ਬਾਅਦ ਕਿ ਪੁਲਿਸ ਅਤੇ ਲੁਟੇਰਿਆਂ ਦੇ ਵਿੱਚ ਤਾਬੜਤੋੜ ਜਿਹੜੀਆਂ ਗੋਲੀਆਂ ਚੱਲੀਆਂ ਨੇ।
मिलके हम पंजाब को रंगला पंजाब बनाएंगे और बिजली के मामले में पंजाब को सरप्लस बनाएंगे।
24 ਘੰਟੇ ਬਿਜਲੀ ਰਹਿੰਦੀ ਹੈ ਜੀ, ਕੋਈ ਦਿੱਕਤ ਨਹੀਂ ਬਿਜਲੀ ਦੀ ਸਾਨੂੰ।
ਜਾਂ ਗਰੀਬਾਂ ਦਾ ਜਿਉਣ ਦਾ ਸਤਰ ਜਿਹੜਾ ਜੀਵਨ ਉੱਚਾ ਪੱਧਰ ਦਾ ਕਿਵੇਂ ਚੱਕ ਸਕਦੇ ਹਾਂ, ਇਹ ਸਾਡੀਆਂ ਪ੍ਰਾਇਓਰਟੀਜ਼ ਨੇ। ਮੇਰੇ ਤੇ ਯਕੀਨ ਤੁਸੀਂ ਕੀਤਾ ਤਾਂ ਯਕੀਨ ਰੱਖਿਓ, ਮੈਂ ਤੁਹਾਡਾ ਯਕੀਨ ਕਦੇ ਟੁੱਟਣ ਨਹੀਂ ਦਊਂਗਾ।
ਹੋਰ ਜਾਣਕਾਰੀ ਲੈ ਲੈਣੇ ਮੇਰੇ ਸਹਿਯੋਗੀ ਮਨਜੋਤ ਕੋਲੋਂ। ਜੀ ਮਨਜੋਤ, ਇਹ ਪੂਰਾ ਮਾਮਲਾ ਜਿਹੜਾ ਵਾ ਪੁਲਿਸ ਅਤੇ ਲੁਟੇਰਿਆਂ ਦੇ ਵਿਚਕਾਰ ਤਾਬੜਤੋੜ ਗੋਲੀਆਂ ਚੱਲੀਆਂ ਨੇ, ਪੂਰਾ ਮਾਮਲਾ ਕੀ ਹੈ?
ਜੀ ਭਾਵਨਾ, ਸਭ ਤੋਂ ਪਹਿਲਾਂ ਦੱਸ ਦਈਏ ਕਿ ਮੰਡੀ ਗੋਬਿੰਦਗੜ੍ਹ ਦੇ ਨਜ਼ਦੀਕ ਆਉਂਦੇ ਇਲਾਕੇ ਪ੍ਰੇਮ ਨਗਰ ਦੇ ਵਿੱਚ ਇੱਕ ਇੰਡਸਟਰੀ ਏਰੀਆ, ਜਿਸ ਦੇ ਬਾਅਦ ਉਸਦੇ ਮਾਲਕ ਦੇ ਘਰ ਲੁੱਟ ਹੋਈ ਸੀ, ਕਿਉਂਕਿ ਉਸਦੇ ਘਰ ਉਹਦੀ ਮਦਰ ਦੀ ਡੈਥ ਹੋਣ ਕਰਕੇ ਜਿਹੜਾ ਪੂਰਾ ਪਰਿਵਾਰ ਭੋਗ ਤੇ ਗਿਆ ਹੋਇਆ ਸੀ। ਔਰ ਉਹਦੇ ਬਾਅਦ ਜਦੋਂ ਇਹ ਤਿੰਨ ਲੁਟੇਰਿਆਂ ਨੂੰ ਇਹ ਬਾਰੇ ਪਤਾ ਲੱਗਾ ਤਾਂ ਉਸਦੇ ਘਰ ਦੇ ਵਿੱਚ ਨੌਕਰ ਨੂੰ ਬੰਦੀ ਬਣਾ ਕੇ ਲਗਭਗ 25 ਲੱਖ ਰੁਪਏ ਜਿਹੜੇ ਲੁੱਟ ਲਏ ਸੀਗੇ ਗਨ ਪੁਆਇੰਟ ਦੇ ਉੱਤੇ। ਔਰ ਇਹ ਪੂਰੀ ਜਿਹੜੀ ਘਟਨਾ ਸੀਸੀਟੀਵੀ ਦੇ ਵਿੱਚ ਜਦੋਂ ਕੈਦ ਹੁੰਦੀ ਹੈ ਤਾਂ ਜਿਹੜੀ ਮੰਡੀ ਗੋਬਿੰਦਗੜ੍ਹ ਦੀ ਪੁਲਿਸ ਹੈ ਉਸਨੇ ਲਗਾਤਾਰ ਇਹ ਜਿਹੜੀ ਜਾਣਕਾਰੀ ਸੀ ਸੋਸ਼ਲ ਮੀਡੀਆ ਦੇ ਉੱਪਰ ਵੀ ਸਾਂਝੀ ਕੀਤੀ ਔਰ ਆਪਣੇ ਸੋਰਸਸ ਵੀ ਜਿਹੜੇ ਐਕਟਿਵ ਕੀਤੇ। ਤਾਂ ਪੂਰੇ ਮਾਮਲੇ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਐਸਐਸਪੀ ਡਾਕਟਰ ਰਵਜੋਤ ਗਰੇਵਾਲ ਨੇ ਜਿਹੜੇ ਉਹਨਾਂ ਨੇ ਟੀਮਾਂ ਬਣਾ ਕੇ ਅੱਗੇ ਕਾਰਵਾਈ ਸ਼ੁਰੂ ਕੀਤੀ ਸੀ, ਜਿਸ ਤੋਂ ਬਾਅਦ ਤਿੰਨਾਂ ਲੁਟੇਰਿਆਂ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਵੀ ਕਰ ਲਿਆ ਗਿਆ ਸੀਗਾ। ਔਰ ਬਾਅਦ ਦੇ ਵਿੱਚ ਜਿਹੜੀ ਰਕਮ ਜਿੱਥੇ ਲੁੱਟ ਕੇ ਰੱਖੀ ਹੋਈ ਸੀ ਉਸ ਦੇ ਬਾਰੇ ਉਸ ਤੋਂ ਰਿਕਵਰੀ ਕਰਵਾਉਣ ਦੇ ਲਈ ਜਿਹੜੀ ਪੁਲਿਸ ਟੀਮ ਹੈ ਉਹ ਇਹਨਾਂ ਤਿੰਨਾਂ ਲੁਟੇਰਿਆਂ ਦੇ ਵਿੱਚੋਂ ਇੱਕ ਨੂੰ ਲੈ ਕੇ ਜਾਣ ਦੀ ਕੋਸ਼ਿਸ਼ ਨਾ ਕੀਤੀ। ਔਰ ਜਦੋਂ ਮੌਕੇ ਦੇ ਉੱਪਰ ਬੱਸੀ ਪਠਾਣਾ ਨਜ਼ਦੀਕ ਇੱਕ ਬਲੈਰੋ ਗੱਡੀ ਦੇ ਵਿੱਚ ਰਕਮ ਰੱਖੀ ਹੋਈ ਸੀ ਉੱਥੇ ਤੱਕ ਪਹੁੰਚੇ ਤਾਂ ਜਦੋਂ ਰਿਕਵਰ ਕਰਨ ਲੱਗੇ ਰਕਮ ਤਾਂ ਜਿਹੜਾ ਮੁਲਜ਼ਮ ਹੈ ਉਹ ਉਸ ਨੂੰ ਅੱਗੇ ਭੇਜਿਆ ਕਿ ਉਹ ਪੈਸੇ ਲੈ ਕੇ ਦੇਵੇ ਬਲੈਰੋ ਗੱਡੀ ਦੇ ਵਿੱਚੋਂ। ਤਾਂ ਨਾਲ ਦੀ ਨਾਲ ਜਿਹੜਾ ਜਿੱਥੇ ਪੈਸੇ ਰੱਖੇ ਗਏ ਸੀ ਉਹਦੇ ਨਾਲ ਇੱਕ ਹਥਿਆਰ ਵੀ ਰੱਖਿਆ ਹੋਇਆ ਸੀ, ਪਿਸਟਲ ਰੱਖਿਆ ਹੋਇਆ ਸੀ, ਜਿਸ ਤੋਂ ਬਾਅਦ ਉਸਨੇ ਸਿੱਧੀ ਪੁਲਿਸ ਦੇ ਉੱਪਰ ਫਾਇਰਿੰਗ ਕਰ ਦਿੱਤੀ। ਤਾਂ ਪੁਲਿਸ ਨੇ ਵੀ ਜਦੋਂ ਆਪਣੇ ਬਚਾਅ ਨੂੰ ਕੋਸ਼ਿਸ਼ ਕੀਤੀ ਤਾਂ ਪੁਲਿਸ ਨੇ ਵੀ ਉਸ ਉਕਤ ਜਿਹੜਾ ਲੁਟੇਰਾ ਸੀ ਉਹਦੇ ਉੱਪਰ ਫਾਇਰਿੰਗ ਕੀਤੀ। ਤਾਂ ਨਾਲ ਦੀ ਨਾਲ ਦੱਸਦੀ ਕਿ ਉਦੋਂ ਉਸਦੇ ਪੈਰ ਦੇ ਉੱਪਰ ਗੋਲੀ ਲੱਗੀ ਸੀ। ਹਾਲਾਂਕਿ ਫਿਲਹਾਲ ਜਿਹੜਾ ਮੁਲਜ਼ਮ ਹੈ ਉਸਨੂੰ ਬੱਸੀ ਪਠਾਣਾ ਹਸਪਤਾਲ ਦੇ ਵਿੱਚ ਫਿਲਹਾਲ ਰਾਤ ਜਿਹੜਾ ਦਾਖਲ ਕਰਾਇਆ ਗਿਆ ਸੀ। ਪੂਰੀ ਘਟਨਾ ਜਿਹੜੀ ਲਗਭਗ ਰਾਤ 11 ਵਜੇ ਦੀ ਹੈਗੀ ਹੈ। ਔਰ ਉਸ ਤੋਂ ਬਾਅਦ ਜੇਕਰ ਗੱਲ ਕਰੀਏ ਤਾਂ ਜਦੋਂ ਪਛਾਣ ਹੁੰਦੀ ਹੈ ਉਸ ਮੁਲਾਜ਼ਮ ਦੀ ਤਾਂ ਇਹ ਵੀ ਦੱਸਿਆ ਜਾਂਦਾ ਕਿ ਜਸਵੰਤ ਸਿੰਘ ਜਿਹੜਾ ਹੈ ਉਹ ਬੱਸੀ ਪਠਾਣਾ ਦਾ ਰਹਿਣ ਵਾਲਾ ਹੀ ਹੈ, ਜਿਹਨੂੰ ਕਿ ਪੂਰੀ ਉਸ ਏਰੀਏ ਦੀ ਸਮਝ ਸੀ, ਜਾਣਕਾਰੀ ਸੀ ਕਿ ਕਿਸ ਜਗ੍ਹਾ ਦੇ ਉੱਪਰ ਉਸ ਰਕਮ ਨੂੰ ਲਗਾ ਸਕਦੇ ਆ। ਪਰ ਪੁਲਿਸ ਜਦੋਂ ਉਸਦੇ ਨਾਲ ਪਹੁੰਚੀ ਤਾਂ ਫਿਰ ਪੁਲਿਸ ਦੇ ਉੱਪਰ ਜਦੋਂ ਫਾਇਰਿੰਗ ਕੀਤੀ ਤਾਂ ਬਚਾਅ ਦੇ ਵਿੱਚ ਪੁਲਿਸ ਨੇ ਵੀ ਬਾਅਦ ਦੇ ਵਿੱਚ ਜਦੋਂ ਫਾਇਰਿੰਗ ਕੀਤੀ ਤਾਂ ਉਸ ਮੁਲਜ਼ਮ ਦੇ ਉੱਪਰ ਪੈਰ ਦੇ ਵਿੱਚ ਗੋਲੀ ਲੱਗੀ ਹੈ। ਔਰ ਪੈਰ ਦੇ ਵਿੱਚ ਗੋਲੀ ਲੱਗਣ ਤੋਂ ਬਾਅਦ ਜਦੋਂ ਰਾਤ ਉਸਨੂੰ ਬੱਸੀ ਪਠਾਣਾ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਤਾਂ ਬਾਅਦ ਦੇ ਵਿੱਚ ਉਹਨੂੰ ਫਤਿਹਗੜ੍ਹ ਸਾਹਿਬ ਰੈਫਰ ਕਰ ਦਿੱਤਾ ਗਿਆ। ਫਿਲਹਾਲ ਇੰਨੀ ਕੁ ਜਾਣਕਾਰੀ ਜਿਹੜੀ ਹੈ ਇਹ ਜਾਣਕਾਰੀ ਐਸਐਸਪੀ ਵੱਲੋਂ ਦਿੱਤੀ ਗਈ ਹੈ ਔਰ ਅੱਜ ਪੂਰੀ ਜਾਣਕਾਰੀ ਜਿਹੜੀ ਉਹ ਪ੍ਰੈਸ ਕਾਨਫਰੰਸ ਕਰਨਗੇ ਔਰ ਪ੍ਰੈਸ ਕਾਨਫਰੰਸ ਦੇ ਨਾਲ ਜਿਹੜੀ ਜਾਣਕਾਰੀ ਸਾਂਝੀ ਕਰਨਗੇ ਕਿ ਕਿਸ ਤਰੀਕੇ ਨਾਲ ਲੁੱਟ ਕੀਤੀ ਸੀ, ਜਿਹੜੇ ਤਿੰਨੇ ਮੁਲਜ਼ਮ ਕਿੱਥੋਂ ਦੇ ਰਹਿਣ ਵਾਲੇ ਸੀ ਔਰ ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਹੈਗਾ ਸੀ ਜਾਂ ਨਹੀਂ ਹੈਗਾ ਸੀ। ਇਹ ਜਾਣਕਾਰੀ ਜਿਹੜੀ ਐਸਐਸਪੀ ਰਵਜੋਤ ਕੌਰ ਗਰੇਵਾਲ ਜਿਹੜੇ ਐਸਐਸਪੀ ਫਤਿਹਗੜ੍ਹ ਦਾ, ਉਹ ਪੂਰੀ ਜਾਣਕਾਰੀ ਭਾਵਨਾ ਪ੍ਰੈਸ ਕਾਨਫਰੰਸ ਕਰਕੇ ਜਾਰੀ ਕਰਨਗੇ ਜੀ।
ਜੀ, ਧੰਨਵਾਦ ਮਨਜੋਤ, ਹੋਰ ਜਾਣਕਾਰੀ ਲਈ ਜੁੜੇ ਰਹਾਂਗੇ ਤੁਹਾਡੇ ਨਾਲ। ਇਸੀ ਮੇਰੇ ਸਹਿਯੋਗੀ ਮਨਜੋਤ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਫਤਿਹਗੜ੍ਹ ਸਾਹਿਬ ਦੇ ਵਿੱਚ ਜਿਹੜੀ ਆ Encounter ਹੋਇਆ, ਪੁਲਿਸ ਵੱਲੋਂ Encounter ਕੀਤਾ ਗਿਆ ਹੈ ਤੇ ਪੁਲਿਸ ਅਤੇ ਲੁਟੇਰਿਆਂ ਦੇ ਵਿਚਕਾਰ ਮੁੱਠਭੇੜ ਹੋਈ ਹੈ। ਤਾਬੜਤੋੜ ਜਿਹੜੀ ਆ ਗੋਲੀਆਂ ਚੱਲੀਆਂ ਨੇ ਦੋਵਾਂ ਪਾਸੇ, ਜਿਸ ਦੇ ਵਿੱਚ ਇੱਕ ਲੁਟੇਰਾ ਜਿਹੜਾ ਜ਼ਖਮੀ ਹੋਇਆ, ਉਸਦੇ ਪੈਰ ਦੇ ਵਿੱਚ ਗੋਲੀ ਲੱਗੀ ਹੈ, ਜਿਸ ਨੂੰ ਕਿ ਜ਼ਖਮੀ ਨੂੰ ਬਸੀ ਪਠਾਣਾ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ।